ਦੱਸ ਦਿਓ।
ਕੱਲ 4 ਵਜੇ ਹੋਇਆ ਜੀ, ਮੈਂ ਕੰਮ ਤੇ ਗਈ ਸੀ। ਜਦੋਂ ਮੈਂ ਆਈ ਉਸ ਟਾਈਮ ਉਹਨੇ ਕਰ ਦਿੱਤਾ ਤਾ ਇਹਦਾ ਕੰਮ। ਹਾਂਜੀ, ਸਾਡੇ ਕੋਲ ਇਹੀ ਕੁਛ ਤਾਂ, ਹੋਰ ਕੁਛ ਹੈ ਨਹੀਂ। ਮੇਰੇ ਘਰ ਵਾਲਾ ਵੀ ਕੰਮ ਨਹੀਂ ਕਰ ਸਕਦਾ।
ਇਹਨਾਂ ਦਾ ਹੁਣ ਨੂੰ ਤਾਂ ਮੈਂ ਕੁਝ ਵੀ ਜਾਣਦਾ ਤੁਹਾਡੇ ਕੋਲ, ਪਰ ਇਹ ਵੀ ਉਹ ਬਣਾਉਣਾ ਸੀ ਨਾ ਜੀ। ਮੈਂ ਤੁਹਾਨੂੰ ਦੱਸਦਾ ਆ ਕੇ ਫਿਰ। ਇਹ ਬਣਾ ਦਿਓ ਜਦ ਵੀ ਹੈ ਨਾ, ਬਣਾ ਦਿਓ ਫਿਰ ਡਾਕਟਰ ਸਾਹਿਬ ਨੂੰ ਪੜ੍ਹਨ। ਠੀਕ ਇਹਨਾਂ ਦਾ ਹੁਣ ਨੂੰ ਤਾਂ ਮੈਂ ਕੁਝ ਵੀ ਜਾਣਦਾ ਤੁਹਾਡੇ ਕੋਲ, ਪਰ ਇਹ ਵੀ ਉਹ ਬਣਾਉਣਾ ਸੀ ਨਾ ਜੀ। ਮੈਂ ਤੁਹਾਨੂੰ ਦੱਸਦਾ ਆ ਕੇ ਫਿਰ। ਇਹ ਬਣਾ ਦਿਓ ਜਦ ਵੀ ਹੈ ਨਾ, ਬਣਾ ਦਿਓ ਫਿਰ ਡਾਕਟਰ ਸਾਹਿਬ ਨੂੰ ਪੜ੍ਹਨ। ਠੀਕ।
ਬਲਰ ਕਰਨਾ ਵਾ, ਏਦਾਂ ਨਹੀਂ ਦਿਖਾ ਸਕਦੇ।
ਨਹੀਂ, ਇੱਧਰ ਬੈਕ ਸਾਈਡ ਤੇ ਦਿਖਾ ਸਕਦੇ ਆਪਾਂ। ਫਰੰਟ ਬਲੱਡ ਨਹੀਂ ਆਪਾਂ ਦਿਖਾ
ਉਧਰ ਤੇ ਨਹੀਂ ਦੱਸਣਾ, ਦੂਜੇ ਪਾਸੇ ਤੇ ਜਿਹੜਾ ਉਹ ਨਾ।
ਮੇਨ ਦਾ ਬਲੱਡ ਦਾ ਹੁੰਦਾ। ਦੱਸ ਦਿਓ।
ਕੱਲ 4 ਵਜੇ ਹੋਇਆ ਜੀ, ਮੈਂ ਕੰਮ ਤੇ ਗਈ ਸੀ। ਜਦੋਂ ਮੈਂ ਆਈ ਉਸ ਟਾਈਮ ਉਹਨੇ ਕਰ ਦਿੱਤਾ ਤਾ ਇਹਦਾ ਕੰਮ। ਹਾਂਜੀ, ਸਾਡੇ ਕੋਲ ਇਹੀ ਕੁਛ ਤਾਂ, ਹੋਰ ਕੁਛ ਹੈ ਨਹੀਂ। ਮੇਰੇ ਘਰ ਵਾਲਾ ਵੀ ਕੰਮ ਨਹੀਂ ਕਰ ਸਕਦਾ। ਅਸੀਂ ਇਹਨਾਂ ਦੇ ਸਿਰ ਭਰੇ ਤੇ ਜੀ, ਬੱਕਰੀਆਂ ਸਿਰ ਪਰ।
ਤੁਹਾਨੂੰ ਪਤਾ ਕਿਵੇਂ ਲੱਗਿਆ ਇਹਦਾ?
ਜਦੋਂ ਅਸੀਂ ਆਏ, ਅਸੀਂ ਰੱਸੀ ਪਾ ਕੇ ਇੱਥੇ ਘਰੇ ਕੋਲੇ ਸਾਹਮਣੇ ਬੰਨੀਆਂ ਵਦੀਆਂ। ਜਦੋਂ ਆਏ, ਮੈਂ ਕਿਹਾ ਬੱਕਰੀਆਂ ਨਹੀਂ ਦਿਖਦੀਆਂ, ਬੱਕਰੀਆਂ ਦੇਖੋ। ਜਦੋਂ ਵੀ ਨਹੀਂ ਦੇਖੀਆਂ ਤਾਂ ਛੇਲੀ ਪੱਠ ਤਾਂ ਖਿੱਚ ਕੇ ਥੱਲੇ ਨੂੰ ਲੈ ਗਏ ਵੇ ਤੇ ਰੱਸੀ ਸਮੇਤ ਅੱਧੇ ਖਿੱਚ ਲਈ ਵੀ, ਪੱਠ ਬੱਕਰੀ ਉੱਥੇ ਸੁੱਟ ਲਈ ਤੀ। ਹਾਂਜੀ।
ਅੱਛਾ, ਇਸ ਤੋਂ ਪਹਿਲੇ ਵੀ ਕਦੇ ਆਂਦਾ ਵਾ ਲੈਪਰਡ ਇੱਥੇ?
ਹਾਂਜੀ, ਕਾਫੀ ਨੁਕਸਾਨ ਕੀਤਾ। ਕੁੱਤੇ ਕਿਸੇ ਦੇ, ਕੋਈ ਕਿਸੇ ਦੀ ਗਊ ਮਾਤਾ, ਬੱਚੀ, ਜਿੱਦਾਂ ਛੋਟੇ ਬੱਚੇ ਹੁੰਦੇ, ਉਹਨਾਂ ਨੂੰ ਮਾਰ ਦਿੰਦਾ ਜੀ।
ਤੇ ਜ਼ਿਆਦਾਤਰ ਅਟੈਕ ਤਾਂ ਅੱਗੇ ਰਾਤ ਨੂੰ ਹੁੰਦੇ, ਦਿਨਾਂ ਨੂੰ ਹੋਇਆ ਅਟੈਕ ਇਹ ਤੇ?
ਹਾਂਜੀ, ਦਿਨ 'ਚ ਵੀ ਕਈ ਹੋਏ, ਰਾਤ ਨੂੰ ਵੀ ਕਈ ਹੋਏ।
ਅੱਛਾ, ਇਹ ਜਦੋਂ ਘਰਾਂ ਦੇ ਲਾਗੇ ਕਿਤੇ ਆਂਦਾ ਹੈ ਤਾਂ ਚਲਾਉਂਦਾ ਵੀ, ਆਵਾਜ਼ ਬੂਝ ਵੀ?
ਹਾਂਜੀ, ਚਲਾਉਂਦਾ ਜੀ।
ਮਤਲਬ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਇਹ ਆ ਗਿਆ ਲਾਗੇ ਪਾਸੇ?
ਆਵਾਜ਼, ਬੁੜਕਾ ਮਾਰਦਾ ਜੀ।
ਅੱਛਾ, ਫਿਰ ਤੁਹਾਨੂੰ ਪਤਾ ਲੱਗ ਜਾਂਦਾ ਆ ਗਿਆ ਨਾ?
ਹਾਂਜੀ।
ਫਿਰ ਤੁਸੀਂ ਘਰਾਂ ਤੋਂ ਬਾਹਰ ਹੋ ਕੇ ਨਿਕਲ ਕੇ ਦੇਖਦੇ ਜਾਂ ਘਰਾਂ 'ਚ ਵੜ ਜਾਂਦੇ ਜੀ ਫਿਰ?
ਘਰਾਂ ਦੇ ਅੰਦਰ ਵੜ ਜਾਂਦੇ ਜੀ, ਡਰਦੇ, ਬਾਹਰ ਕਿੱਥੇ ਘੁੰਮਣਾ ਡਰਦਿਆਂ ਨੇ। ਅਸੀਂ ਤਾਂ ਬੱਚੇ ਵੀ ਨਹੀਂ ਇਕੱਲੇ ਸੁੰਨੇ ਛੱਡ ਸਕਦੇ।
ਠੀਕ ਹੈ, ਤੇ ਹੁਣ ਜਦ ਤੁਹਾਡੇ ਮਰ ਗਈਆਂ ਬੱਕਰੀਆਂ, ਤੁਸੀਂ ਕਿਹਨੂੰ ਦੱਸਿਆ ਇਹਦੇ ਬਾਰੇ?
ਅਸੀਂ ਜੀ, ਮੈਂ ਸੰਜੀਵ ਗੌਤਮ ਡਾਕਟਰ ਨੂੰ ਵੀ ਫੋਨ ਕੀਤਾ, ਸਰਪੰਚ ਸਾਹਿਬ ਨੂੰ ਵੀ ਕੀਤਾ ਤਾ ਫੋਨ, ਇਹਨਾਂ ਨੂੰ ਵੀ ਫੋਨ ਕਰਿਆ ਤਾ ਜੀ।
ਕੌਣ ਕੌਣ ਆਏ ਜੀ ਤੁਹਾਡੇ ਕੋਲ ਫਿਰ?
ਸਾਡੇ ਕੋਲ ਹੁਣ ਮੈਨੂੰ ਪਤਾ ਜੀ, ਕਾਫੀ ਜਣੇ ਆਏ ਸਾਡੇ ਕੋਲ।
ਵਿਭਾਗ ਦੇ ਆ ਗਏ ਜੀ?
ਹਾਂਜੀ।
ਉਹ ਕੀ ਕਹਿੰਦੇ ਤੁਹਾਨੂੰ?
ਉਹ ਨਹੀਂ ਜੀ ਕਿਹਾ, ਇਹੀ ਪੁੱਛਿਆ ਤੁਸੀਂ ਕਹਿੰਦੇ ਵੀ ਕਿਆ ਚਾਹੁੰਦੇ, ਖਰਚਾ ਚਾਹੁੰਦੇ, ਕਿਆ ਚਾਹੁੰਦੇ ਤੁਸੀਂ, ਕਿੱਦਾਂ ਤੁਹਾਡੇ ਘਰ ਦਾ ਮਾਹੌਲ ਹੈ ਜੀ। ਮੈਂ ਉਹਨਾਂ ਨੂੰ ਦੱਸਿਆ, ਮੇਰੇ ਘਰ ਵਾਲੇ ਨੂੰ 2 ਸਾਲ ਹੋ ਗਏ, ਉਹਨਾਂ ਤੋਂ ਕੋਈ ਕੰਮ ਨਹੀਂ ਹੁੰਦਾ ਜੀ। ਬੇਟਾ ਹੈ ਮੇਰਾ, ਇਹਨੂੰ ਕਿਸੇ ਨੇ ਰਸਤੇ 'ਚ ਘੇਰ ਲਿਆ ਤਾ ਕੰਮ ਨੂੰ ਜਾਂਦੇ ਨੂੰ, ਇਹਦੀ ਵੀ ਲੱਤ ਟੁੱਟ ਗਈ ਵੀ। ਕੋਈ ਕੰਮ ਕਰਨ ਵਾਲਾ ਕੋਈ ਘਰ 'ਚ ਹੈ ਨਹੀਂ। ਸਿਰਫ ਮੈਂ ਹੀ ਹਾਂ, ਜਾਂ ਮੈਂ ਦਿਹਾੜੀ ਲਾਵਾਂ ਜਾਂ ਘਰ ਦਾ ਸਾਂਭਾਂ ਜਾਂ ਮਰੀਜ਼ਾਂ ਨੂੰ ਦੇਖਾਂ। ਇਹਨਾਂ ਦੇ ਸਿਰ ਤੇ ਦੀ ਮੈਂ, ਦੁੱਧ ਤੇ ਵੀ ਅਸੀਂ ਤੰਗ ਹੋ ਗਏ, ਦੁੱਧ ਵੀ ਸਾਨੂੰ ਹੁਣ ਮੁੱਲ ਲੈਣਾ, ਪਹਿਲਾਂ ਪਹਿਲਾਂ ਅਸੀਂ ਕਦੇ ਮੁੱਲ ਲਿਆ ਨਹੀਂ ਦੁੱਧ।
ਵਿਭਾਗ ਨੇ ਬੋਲਿਆ ਤੁਹਾਨੂੰ ਕਿ ਤੁਹਾਨੂੰ ਮੁਆਵਜ਼ਾ ਵਗੈਰਾ ਦਿੱਤਾ ਜਾਊਗਾ?
ਹਾਂਜੀ, ਬੋਲਿਆ ਜੀ।
ਡਾਕੂਮੈਂਟ ਵਗੈਰਾ ਲੈ ਲਏ?
ਉਹਨੇ ਡਾਕੂਮੈਂਟ ਤਾਂ ਨਹੀਂ ਕੁਝ ਵੀ ਨਹੀਂ ਲਿਆ। ਅੱਛਾ ਹੀ ਨਹੀਂ, ਹਾਂਜੀ ਠੀਕ ਹੈ ਜੀ, ਹਾਂਜੀ।
ਦੱਸ ਦਿਓ।
ਹਾਂਜੀ, ਉਹ ਕਹਿੰਦੇ ਜੀ, ਹਾਂਜੀ, ਕਹਿੰਦੇ ਜੋ ਤੁਹਾਡਾ ਬਣਦਾ ਤੁਹਾਨੂੰ ਦਵਾਵਾਂਗੇ। ਆ ਕਾਗਜ਼ ਪੱਤਰ ਸਭ ਕੁਝ ਲੈ ਲਿਆ ਜੀ ਤੇ ਪ੍ਰੂਫ।
ਤੁਹਾਨੂੰ ਆਸ ਹੈ ਜੀ ਮਿਲ ਜੂਗਾ ਜੀ?
ਹਾਂਜੀ, ਪੂਰੀ ਆਸ ਹੈ ਜੀ।
ਸਰ, ਅਸੀਂ ਆਲਰੇਡੀ ਤਾਂ ਪਹਿਲੇ ਵੀ ਇੱਥੇ ਰੌਲਾ ਪੈਂਦੇ ਆ ਜੀ। ਅਸੀਂ ਦੋ ਪਿੰਜਰੇ ਲਗਾਏ ਸਰ, ਅਸੀਂ 25 ਮੀਟਰ ਦੇ ਇੱਕ ਹੰਬੇ ਵਾਲਾ ਲਗਾਇਆ ਹੋਇਆ ਜੀ, ਇੱਕ ਸਰ ਇੱਥੇ ਲਗਾਏ ਸੀਗੇ ਨਿੱਕੂ ਨੰਗਲ, ਉਹਦੇ 'ਚ ਇਹ ਨਹੀਂ ਆ ਰਿਹਾ ਜੀ। ਸ਼ਿਕਾਰ ਵੀ ਲਗਾਉਂਦੇ ਸੀਗੇ ਤੇ ਸਰਪੰਚ ਸਾਹਿਬ ਦੇ ਵੀ ਸਾਨੂੰ ਰਾਤ ਕੋਲ ਆਈ ਸੀਗੀ ਵੀ ਇੱਥੇ ਨਾ ਬੱਕਰੀਆਂ ਤੇ ਫੇਰ ਅਟੈਕ ਕੀਤਾ ਜੀ ਤੇ ਦੋ ਬੱਕਰੀਆਂ ਜਿਹੜੀਆਂ ਉਹਨੇ ਮਾਰ ਦਿੱਤੀਆਂ ਜੀ। ਤੇ ਸਾਨੂੰ ਸਾਡੇ DFO Kulraj sir ਤੇ ਰੇਂਜ ਆਫੀਸਰ ਸਾਡੇ ਨਰਿੰਦਰਵਾਲ ਸਰ ਦਾ ਫੋਨ ਆਇਆ ਸੀਗਾ ਤੇ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਇੱਥੇ ਪੁੱਜੇ ਜੀ। ਤੇ ਸਾਰੇ ਤਾਂ ਹੁਣ ਡਾਕਟਰ ਸਾਹਿਬ ਪੋਸਟਮਾਰਟਮ ਕਰਨਗੇ ਜੀ ਤੇ ਬਾਕੀ ਜੋ ਵੀ ਇਹਦਾ ਢੁਕਵਾਂ ਇਹਦਾ ਕੇਸ ਬਣਾ ਕੇ ਅਸੀਂ ਮਤਲਬ ਇਹਨਾਂ ਨੂੰ ਦਵਾ ਦੇਵਾਂਗੇ ਸਰ। ਹਾਂਜੀ, ਤੇ ਬਾਕੀ ਸਾਡਾ ਫੇਰ ਵੀ ਰਾਤ ਨੂੰ ਅਸੀਂ ਸਰ ਗਸ਼ਤ ਤਾਂ ਸਾਡੇ ਤੁਹਾਨੂੰ ਪਤਾ ਕਈ ਦਿਨ ਹੋ ਗਏ ਅਸੀਂ ਕਰਦੇ ਆ ਸਰ।
ਤੇ ਸਰ
ਤੇ ਵਾਰਡ ਨੰਬਰ 1 'ਚ ਵੀ ਉਹ ਸੀਗਾ ਜੀ, ਉਹਦਾ ਫੁਟੇਜ ਆਈ ਸੀਗੀ ਜੀ। ਇੱਥੇ ਵੀ ਰਾਤ ਨੂੰ ਅਸੀਂ ਗੱਡੀ ਲੈ ਕੇ ਰਾਤ ਨੂੰ ਘੁੰਮ ਕੇ ਜਾਂਦੇ ਆ ਸਰ। ਬਾਕੀ ਵੀ ਸਾਡੇ ਜਿਹੜੇ ਐਫਰਟਸ ਹੈਗੇ ਜੀ ਮਹਿਕਮੇ ਦੇ, ਉਹ ਪੂਰੇ ਇਹਨਾਂ ਦੇ ਸਹਿਯੋਗ ਦੇ।
ਇੱਕ ਆਪਣੇ ਏਰੀਏ 'ਚ ਕਾਫੀ ਰੌਲਾ ਪਿਆ ਹੋਇਆ ਲੈਪੜ ਦਾ, ਤੁਸੀਂ ਵੀ ਐਫਰਟ ਕਰ ਰਹੇ ਹੋ, ਨਹੀਂ ਪਕੜਿਆ ਜਾ ਰਿਹਾ, ਪਰ ਨੁਕਸਾਨ ਜਿੱਦਾਂ ਹੋ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਸਰ, ਇਹ ਜਿਹੜੇ ਮਤਲਬ ਜਿਹੜੇ ਪਿੰਡ ਹੈਗੇ ਆ ਜੀ, ਇਹ ਬਿਲਕੁਲ ਸਿਵਾਲਿਕ ਰੇਂਜ ਦੇ ਨਾਲ ਹੈ, ਉਹਦਾ ਹੈਬੀਟੇਟ ਹੈ ਜੀ। ਤੇ ਇੱਕ ਸਰ ਝਾੜੀਆਂ ਆਲੇ ਦੁਆਲੇ ਬਹੁਤ ਹੈ ਜੀ, ਤੇ ਉਹ ਕੀ ਕਰਦਾ ਉਹ ਆਪਣਾ ਮਤਲਬ ਝਾੜੀਆਂ ਦੇ ਵਿੱਚ ਜ਼ਿਆਦਾ ਆਲੇ ਦੁਆਲੇ ਥੋੜ੍ਹੀ ਸਫਾਈ ਹੋਣੀ ਚਾਹੀਦੀ। ਕਮੇਟੀ 'ਚ ਵੀ ਸਰ ਬਹੁਤ ਬੁਰਾ ਹਾਲ ਹੈ। ਤੇ ਅਸੀਂ ਇਹ ਕਹਿੰਦੇ ਵੀ ਥੋੜ੍ਹਾ ਲੋਕ ਵੀ ਸਾਡਾ ਸਹਿਯੋਗ ਦੇਣ ਜੀ। ਤੇ ਰਾਤ ਨੂੰ ਜਿਹੜਾ ਮਤਲਬ ਬਿਲਕੁਲ ਜੰਗਲਾਂ ਦੇ ਨਾਲ ਘਰ ਆਪਣੀਆਂ ਲਾਈਟਾਂ ਜਗਾ ਕੇ ਜਾਂ ਬਾਹਰ ਵੀ ਨਿਕਲਦੇ ਆ ਤੇ ਆਪਣਾ ਹੱਥ ਦੇ ਵਿੱਚ ਕੋਈ ਡੰਡਾ ਸੋਟੀ ਲੈ ਕੇ ਹੀ ਨਿਕਲਣਾ ਜੀ।
ਸੋ ਇਹਦਾ ਪੋਸਟਮਾਰਟਮ ਐਗਜ਼ਾਮੀਨੇਸ਼ਨ ਹੋਣਾ ਹੁਣੇ। ਉੱਦਾਂ ਤੈਨੂੰ ਦੇਖ ਕੇ ਲੱਗ ਰਿਹਾ ਬਿਲਕੁਲ ਜੋ ਇੰਟੈਸਟਾਈਨਸ ਹੈ ਸਾਰੀਆਂ ਲੈ ਗਿਆ ਵਾ ਐਨੀਮਲ, ਪਰ ਉੱਦਾਂ ਜਦ ਪੋਸਟਮਾਰਟਮ ਐਗਜ਼ਾਮੀਨੇਸ਼ਨ ਔਰ ਜੋ ਸਾਰੇ ਸਾਈਨਸ ਹੈ ਉਹ ਹੁੰਦੇ ਬਾਡੀ ਪਰ, ਉਹਦੇ ਮੁਤਾਬਿਕ ਹੀ ਆਪਾਂ ਪੋਸਟਮਾਰਟਮ ਰਿਪੋਰਟ ਜਾਰੀ ਕਰਦੇ ਹਾਂ।
ਠੀਕ ਹੈ। ਕਿਵੇਂ ਘਟਨਾ ਵਾਪਰੀ ਹੈ?
ਮੈਂ ਸਰਪੰਚ ਨੰਗਲ ਨਿੱਕੂ ਬਬਰੀਤ ਸਿੰਘ। ਇਹ ਕੱਲ੍ਹ ਨਾ ਸ਼ਾਮ ਨੂੰ ਬੱਕਰੀਆਂ ਬੁੱਧਰਾਮ ਸਾਨੂੰ ਕੇਵਲ ਸਿੰਘ ਦੇ ਪਰਿਵਾਰ ਦੀਆਂ ਬੱਕਰੀਆਂ, ਇਹਨਾਂ ਦਾ ਗੁਜ਼ਰ ਬਸਰ ਇਹੀ ਬੱਕਰੀਆਂ ਤੇ ਵਗੈਰਾ ਤੇ ਪਾਲਤੂ ਪਸ਼ੂ ਹੁੰਦੇ ਆ। ਇਹਨੇ ਆਪਣਾ ਸ਼ਾਮ ਨੂੰ ਬੰਨ੍ਹੀਆਂ ਤੀਆਂ ਇੱਥੇ, ਤਾਂ ਉੱਤੇ ਬਾਕੀ ਲੋਕ ਆਪ ਆਮ ਜਿਹੜੇ ਮਹੱਲੇ ਮੁਹੱਲੇ ਵਾਲੇ ਵਾਢੀ ਕਰਨ ਗਏ ਵੇ, ਵਾਢੀਆਂ ਟਾਈਮ ਹੈ ਇੱਥੇ, ਮਤਲਬ ਮੁਸ਼ਕਲ ਕੁਛ ਹੀ ਬਜ਼ੁਰਗ ਜਾਂ ਬੱਚੇ ਤੇ। ਤਾਂ ਤੇਂਦੂਆ ਲਗਭਗ 4 ਵਜੇ ਆਇਆ ਤਾਂ ਉਹਨੂੰ ਬੱਕਰੀਆਂ ਅਟੈਕ ਕਰਤਾ, ਜਿਹਨਾਂ ਵਿੱਚੋਂ ਇੱਕ ਤਾਂ ਉਹਨ ਮਾਰ ਤੁਹਾਡੇ ਸਾਹਮਣੇ ਪਈ ਵੀ ਹੈ, ਇਹਦਾ ਪੋਟਾ ਵਾਟਾ ਸਭ ਕੱਢ ਕੇ ਲੈ ਗਿਆ। ਇੱਕ ਦੀ ਘੰਡੀ ਤੋੜ ਕੇ ਉਹਨੇ ਇਹਨੂੰ ਵੀ ਖਤਮ ਕਰਤਾ।
ਬਾਕੀ ਅਸੀਂ ਜੰਗਲਾਤ ਮਹਿਕਮੇ ਨੂੰ ਫੋਨ ਕੀਤਾ ਤਾਂ ਉਹਨਾਂ ਦਾ ਸਾਨੂੰ ਸਹੀ ਰਿਸਪੌਂਸ ਮਿਲਿਆ ਤੇ ਮੌਕੇ ਦੇ ਅਨੁਸਾਰ ਉਹ ਪਹੁੰਚ ਵੀ ਗਏ ਹੈ। ਤਾਂ ਸਾਰੀ ਕਾਰਵਾਈ ਡਾਕਟਰ ਸਾਹਿਬ ਪਹੁੰਚ ਗਏ ਹੈ, ਤਾਂ ਉਹ ਸਾਰੀ ਕਾਰਵਾਈ ਆਪਣੀ ਕਰ ਰਹੇ ਆ। ਪਿੰਜਰਾ ਵੀ ਲਗਾਇਆ ਥਾ, ਪਰ ਪਿੰਜਰੇ 'ਚ ਉਹ ਨਾਕਾਫੀ ਨਹੀਂ ਹੈ, ਉਹ ਮਤਲਬ ਵੜਦਾ ਹੀ ਨਹੀਂ ਪਿੰਜਰੇ 'ਚ, ਉਹ ਵੀ ਉਹ ਤੇਂਦੂਏ ਵਗੈਰਾ ਹੈ, ਉਹ ਪਿੰਜਰੇ 'ਚ ਵੜ ਨਹੀਂ ਰਿਹਾ। ਪਿੰਜਰਾ ਵੀ 15 20, ਇੱਕ ਪਿੰਜਰਾ ਹੋਰ ਲੱਗਿਆ, ਪਿੰਜਰਾ ਸਾਡਾ ਦੋ ਪਿੰਜਰੇ ਲੱਗੇ ਤੇ ਇੱਕ ਪਿੰਜਰਾ ਸਾਡੇ ਪਿੰਡ ਹੋਰ ਲੱਗਿਆ, ਪਰ ਪਿੰਜਰੇ 'ਚ ਉਹ ਜਾ ਨਹੀਂ ਰਿਹਾ, ਵੜਦਾ ਨਹੀਂ।